ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਨਠ ਮਹੱਲਾ ਪੰਜਵਾਂ ਕਰ ਦੂਜਾ ਮਦ ਗਰਭ ਮਹਿ ਆਪਨ ਸਿਮਰੰਦੇ ਤਹਿ ਤੁਮਰਾ ਖਨ ਹਾਰੇ ਪਾਲਕਾ ਆਪਨ ਸਿਮਰਨ ਦੇ ਤੈਨੇ ਤੁਮ ਰਖਨ ਹਾਰੇ ਪਾਵਕ ਸਾਗਰ ਅਥਾ ਲਹਿਰ ਮਹੈ ਤਾਰੋ ਤਰਨ ਹਾਰੇ ਮਾਧਵ ਤੂੰ ਠਾਕੁਰ ਸਿਰ ਮੋਰਾ ਈਹ ਹਾ

ਜੋ ਤੁਮਹ ਬਿਲਾਓ ਤੋ ਸੁਣੀ ਤੁਮਾਰੀ ਬਾਣੀ ਅਨੁਭਾਇ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ ਸਾਧ ਸੰਗ ਜੋ ਤੁਮਹ ਬਿਲਾਓ ਤੋ ਸੁਣੀ ਤੁਮਾਰੀ ਬਾਣੀ ख निर्वाणी महु जी का खलसा महुजी की